ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਜਿਵੇਂ ਜਿਵੇਂ ਇਨਸਾਨ ਦੇ ਅੰਦਰ ਲਾਲਚ ਵੱਧਦਾ ਗਿਆ, ਉਵੇਂ ਉਵੇਂ ਕੁਦਰਤ ਨਾਲ ਖਿਲਵਾੜ ਕਰਦਾ ਗਿਆ। ਇਨਸਾਨ ਦੇ ਲਾਲਚ ਨੇ ਜੰਗਲ ਨੂੰ ਕੱਟ ਕੇ ਫੈਕਟਰੀਆਂ ਲਾ ਲਈਆਂ ਤੇ ਉਹਨਾਂ ਚੋਂ ਨਿਕਲੇ ਪਾਣੀ ਨੇ ਗੰਦਾ ਕਰਤਾ ਦਰਿਆਵਾਂ ਦਾ ਪਾਣੀ। ਕੁਦਰਤ ਦੀ ਛੱਡੋ, ਲਾਲਚ ਵਿੱਚ ਆਏ ਇਨਸਾਨ ਨੇ ਤਾਂ ਆਪਣੇ ਆਪ ਦੇ ਇੱਕੋ ਕੁੱਖ ਜੰਮੇ ਰਿਸ਼ਤੇ ਨਹੀਂ ਬਖਸ਼ੇ। ਸ਼ਾਇਦ ਇਸੇ ਲਈ ਪਹਿਲੀ ਪਾਤਸ਼ਾਹੀ ਨੂੰ ਇਹੀ ਸ਼ਬਦ ਉਚਾਰਨਾ ਪਿਆ ਸੀ, ਨਾਨਕ ਦੁਖੀਆ ਕੈਸੇ ਹੋਈ, ਸਾਲੁਕ ਮਿੱਤ ਨਾ ਰਹੀਓ ਕੋਈ। ਬਾਈ ਬੰਦੀ ਹੇਤੁ ਝੁਕਾਇਆ, ਦੁਨੀਆ ਕਰਨੀ ਦੀਨ ਗਵਾਇਆ। ਇਹ ਮੇਰੀ ਕਹਾਣੀ ਵੀ ਇਸੇ ਰਿਸ਼ਤਿਆਂ ਨੂੰ ਬਿਆਨ ਕਰਦੀ ਹੈ, ਜੋ ਕਦੇ ਇੱਕ ਦੂਜੇ ਬਿਨ ਸਾਹ ਵੀ ਨਹੀਂ ਲੈਂਦੇ ਸਨ, ਪਰ ਲਾਲਚ ਨੇ ਉਹਨਾਂ ਨੂੰ ਕਾਤਲ ਬਣਾ ਦਿੱਤਾ। ਕਿੱਦਾਂ ਦਾ ਮੋਹ ਬਣ ਗਿਆ ਏ ਬੰਦੇ ਦਾ ਜ਼ਮੀਨ ਨਾਲ, ਜਿਸ ਨਾਲ ਉਹ ਆਪਣਿਆਂ ਨੂੰ ਵੀ ਨਹੀਂ ਬਖਸ਼ਦਾ। ਗੁਰਮੁਖ ਸਿੰਘ ਬਾਹਲੇ ਹੀ ਮਿਲਾਵੜੇ ਸੁਭਾਅ ਦਾ ਬੰਦਾ ਸੀ। ਨਾਂ ਦਾ ਵੀ ਗੁਰਮੁਖ ਤੇ ਸੁਭਾਅ ਦਾ ਵੀ ਗੁਰਮੁਖ। ਦੋ ਪੁੱਤਰ ਤੇ ਇੱਕ ਧੀ ਦਾ ਪਿਓ ਸੀ। ਵੀਰਪਾਲ ਨੂੰ ਜਨਮ ਦੇਣ ਵੇਲੇ ਉਹਦੇ ਘਰ ਵਾਲੀ ਭਾਗਭਰੀ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਸੀ। ਗੁਰਮੁਖ ਸਿੰਘ ਦਾ ਵੱਡਾ ਮੁੰਡਾ ਕਿਰਪਾਲ ਕੋਈ ਤਿੰਨ ਕੁ ਸਾਲ ਦਾ ਤੇ ਛੋਟਾ ਗੁਰਦਿਆਲ ਇੱਕ ਸਾਲ ਪੰਜ ਮਹੀਨਿਆਂ ਦਾ ਸੀ। ਉਦੋਂ ਲੋਕਾਂ ਨੇ ਬੜਾ ਕਿਹਾ ਕਿ ਗੁਰਮੁਖ ਸਿਆਂ, ਤੇਰੇ ਅੱਗੇ ਪਹਾੜ ਜਿੱਡੀ ਜ਼ਿੰਦਗੀ ਪਈ ਐ, ਦੂਜਾ ਵਿਆਹ ਕਰਵਾ ਲੈ। ਪਰ ਮਤਰੇਈ ਮਾਂ ਦਾ ਡਰ ਉਹਨੂੰ ਅੰਦਰੋਂ ਅੰਦਰੀ ਖਾ ਰਿਹਾ ਸੀ। ਉਹਨੇ ਦੁਬਾਰਾ ਵਿਆਹ ਨਾ ਕਰਵਾਇਆ। ਅੱਠ ਕਿੱਲੇ ਜ਼ਮੀਨ ਸੀ ਤੇ ਨਾਲ ਉਹਨੇ ਗੁਰਦੁਆਰੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਣੀ ਸ਼ੁਰੂ ਕਰ ਦਿੱਤੀ। ਜਦੋਂ ਕਿਰਪਾਲ ਦਸ ਸਾਲ ਦਾ ਹੋਇਆ ਤਾਂ ਉਹਨੇ ਆਪਣੇ ਭਰਾ ਗੁਰਦਿਆਲ ਤੇ ਵੀਰੋ ਦੀ ਜ਼ਿੰਮੇਵਾਰੀ ਚੁੱਕ ਲਈ। ਉਹ ਰੋਜ਼ ਪਹਿਲਾਂ ਦੋਵਾਂ ਨੂੰ ਸਕੂਲ ਛੱਡਣ ਜਾਂਦਾ, ਫਿਰ ਆਪਣੇ ਬਾਪੂ ਗੁਰਮੁਖ ਸਿੰਘ ਨਾਲ ਖੇਤਾਂ ਵਿੱਚ ਕੰਮ ਕਰਾਉਂਦਾ। ਵੀਰੋ ਹਮੇਸ਼ਾ ਮੂਹਰੇ ਡੰਡੇ ਤੇ ਬੈਠ ਕੇ ਸਕੂਲ ਜਾਂਦੀ, ਗੁਰਦਿਆਲ ਮਗਰ ਕਾਠੀ ਤੇ। ਤੇ ਕਿਰਪਾਲ ਨੇ ਕਹਿਣਾ, "ਵੀਰੋ, ਅੱਜ ਗੁਰਦਿਆਲ ਨੂੰ ਮੂਹਰੇ ਬੈਠ ਜਾਣ ਦੇ।" ਉਹਨੇ ਅੱਗੇ ਮੋਢੇ ਜਿਹੇ ਚੜ੍ਹਾ ਕੇ ਕਹਿਣਾ, "ਨਾ ਬਾਈ, ਇਹ ਗੱਲ ਗਲਤ ਐ। ਮੈਂ ਤਾਂ ਜਿੰਨਾ ਚਿਰ ਸਾਰੇ ਰਾਹ ਆਪਣੇ ਵੀਰ ਦਾ ਮੂੰਹ ਨਾ ਵੇਖਦੀ ਜਾਵਾਂ, ਮੈਨੂੰ ਅੱਗ ਲੱਗਣੀ ਪੜ੍ਹਾਈ ਆਉਂਦੀ ਨੀ।" ਕਿਰਪਾਲ ਨੇ ਉਹਦੇ ਸਿਰ ਤੇ ਪੋਲੀ ਜਿਹੀ ਮਾਰ ਕੇ ਕਹਿਣਾ, "ਚੱਲ ਝੱਲੀ ਜਿਹੀ।" ਤਿੰਨਾਂ ਨੇ ਹੱਸ ਪੈਣਾ। ਵਰ੍ਹੇ ਬੀਤਦੇ ਗਏ। ਵੀਰੋ ਤੇ ਗੁਰਦਿਆਲ ਕਾਲਜ ਪੜ੍ਹਨ ਲੱਗੇ। ਉੱਧਰੋਂ ਨਰਮੇ ਨੂੰ ਹਰ ਸਾਲ ਅਮਰੀਕਨ ਸੁੰਡੀ ਦੀ ਮਾਰ ਪੈਣ ਲੱਗ ਗਈ। ਕਿਰਪਾਲ ਦੇ ਮੋਢੇ ਪਈ ਜ਼ਿੰਮੇਵਾਰੀ ਨਿਭਾਉਣ ਲਈ ਉਹ ਟਰੱਕ ਤੇ ਡਰਾਈਵਰ ਲੱਗ ਗਿਆ। ਸੋਹਣਾ ਸੁਨੱਖਾ, ਛੇ ਫੁੱਟ ਕੱਦ, ਗੱਜ ਚੌੜੀ ਛਾਤੀ। ਉਹਨੂੰ ਦੇਖਣ ਤੋਂ ਬਾਅਦ ਕਿਸੇ ਦੀਆਂ ਨਜ਼ਰਾਂ ਨਹੀਂ ਹਟਦੀਆਂ ਸਨ ਉਹਦੇ ਤੋਂ। ਕਲਕੱਤੇ, ਗੁਹਾਟੀ, ਬੰਬੇ, ਮਿਜ਼ੋਰਮ, ਤ੍ਰਿਪੁਰਾ, ਸਾਰੇ ਭਾਰਤ ਦਾ ਪਾਣੀ ਪੀ ਚੁੱਕਿਆ ਸੀ ਉਹ ਦੋ ਸਾਲਾਂ ਵਿੱਚ। ਪਰ ਜ਼ਿਆਦਾ ਜੀਅ ਉਹਦਾ ਕਲਕੱਤੇ ਵਾਲੇ ਗੇੜੇ 'ਤੇ ਹੀ ਲੱਗਦਾ ਸੀ। ਕਲਕੱਤੇ ਉਹ ਇੱਕ ਪੰਜਾਬੀ ਰੌਇਲ ਫੈਮਿਲੀ ਵਿਰਾਮ ਸਿੰਘ ਵਿਰਕ ਹੁਰਾਂ ਦੇ ਮਾਲ ਲੈ ਕੇ ਜਾਂਦਾ ਹੁੰਦਾ ਸੀ। ਬੜੇ ਵੱਡੇ ਬਿਜ਼ਨਸਮੈਨ ਸਨ ਉਹ। ਉੱਥੇ ਉਹ ਇਸ ਲਈ ਜਾਂਦਾ ਸੀ, ਜਦ ਮਾਲ ਲਾਹੁਣ ਤੋਂ ਬਾਅਦ ਉਹ ਵਰਿਆਮ ਸਿੰਘ ਵਿਰਕ ਹੁਰਾਂ ਦੇ ਦਫ਼ਤਰ ਜਾਂਦਾ ਤਾਂ ਉੱਥੇ ਵਿਰਕ ਸਾਹਬ ਦੇ ਨਾਲ ਬੜੀ ਸੋਹਣੀ ਕੁੜੀ ਬੈਠੀ ਹੁੰਦੀ, ਜਿਸ ਨੂੰ ਵੇਖ ਕੇ ਉਹਦੀ ਰੂਹ ਖੁਸ਼ ਹੋ ਜਾਂਦੀ। ਪਤਾ ਵੀ ਨਹੀਂ ਸੀ ਕਿ ਇਹ ਕੁੜੀ ਕੌਣ ਐ ਤੇ ਉਸ ਕੁੜੀ ਨੇ ਤਾਂ ਕਦੇ ਕਿਰਪਾਲ ਨੂੰ ਦੇਖਿਆ ਨਹੀਂ ਸੀ। ਪਿੰਡਾਂ ਥਾਵਾਂ 'ਤੇ ਅਕਸਰ ਏਦਾਂ ਹੁੰਦਾ, ਕੁੜੀਆਂ ਭਾਵੇਂ ਮੁੰਡਿਆਂ ਤੋਂ ਛੋਟੀਆਂ ਹੀ ਹੋਣ, ਉਹਨਾਂ ਦਾ ਵਿਆਹ ਜਲਦੀ ਕਰ ਦਿੱਤਾ ਜਾਂਦਾ। ਇਹੀ ਗੁਰਮੁਖ ਸਿੰਘ ਚਾਹੁੰਦਾ ਸੀ ਕਿ ਛੇਤੀ ਤੋਂ ਛੇਤੀ ਵੀਰੋ ਦਾ ਵਿਆਹ ਕਰ ਦੇਵੇ, ਕਿਉਂਕਿ ਜਵਾਨ ਧੀਆਂ ਤਾਂ ਆਟੋ ਦੀ ਚਿੜੀਆਂ ਵਾਂਗ ਹੁੰਦੀਆਂ, ਪਏ ਅੰਦਰ ਚੂਹੇ ਤੋੜਦੇ ਤੇ ਬਾਹਰੋਂ ਕਾਂ ਪੈਂਦਾ। ਪਰ ਵੀਰੋ ਤੋਂ ਬਾਅਦ ਉਹਨਾਂ ਦਾ ਰੋਟੀ-ਪਾਣੀ ਦਾ ਔਖਾ ਹੋ ਜਾਣਾ ਸੀ। ਵੈਸੇ ਵੀ ਇੱਕ ਦੋ ਵਾਰ ਜਦ ਗੁਰਮੁਖ ਨੇ ਉਹਦੇ ਰਿਸ਼ਤੇ ਦੀ ਗੱਲ ਤੋਰੀ ਸੀ ਤਾਂ ਵੀਰੋ ਨੇ ਸਾਫ਼ ਹੀ ਕਹਿ ਤਾ ਸੀ, "ਬਾਪੂ, ਮੈਂ ਨਹੀਂ ਜਾਣਾ ਕਿਤੇ ਮੇਰੇ ਚੰਨ ਵਰਗੇ ਵੀਰਾਂ ਨੂੰ ਛੱਡ ਕੇ। ਜੇ ਮੇਰਾ ਵਿਆਹ ਕਰਨਾ ਤਾਂ ਪਹਿਲਾਂ ਕਿਰਪਾਲ ਦਾ ਵਿਆਹ ਕਰਕੇ ਘਰੇ ਮੇਰੇ ਵਾਸਤੇ ਇੱਕ ਭਾਬੀ ਲੈ ਕੇ ਆਓ। ਮੈਂ ਨਹੀਂ ਚਾਹੁੰਦੀ ਕਿ ਮੇਰੇ ਵੀਰ ਆਪ ਚੁੱਲ੍ਹੇ 'ਤੇ ਹੱਥ ਸਾੜਨ ਮੇਰੇ ਮਗਰੋਂ।" ਕਿਰਪਾਲ ਵਿਆਹ ਨੂੰ ਮੰਨ ਨਹੀਂ ਸੀ ਰਿਹਾ। ਉਹਦਾ ਦਿਲ ਤਾਂ ਕਲਕੱਤੇ ਵਾਲੇ ਗੇੜੇ ਲੁੱਟੀ ਬੈਠਾ ਸੀ। ਅੱਜ ਜਦ ਉਹ ਮਾਲ ਖਲਾਸੀ ਕਰਕੇ ਵਰਿਆਮ ਸਿੰਘ ਦੇ ਦਫ਼ਤਰ ਗਿਆ ਤਾਂ ਗੇਟ ਪਾਸ ਕਲੀਅਰ ਕਰਾਉਣ ਗਿਆ। ਵਿਰਕ ਸਾਹਬ ਆਪ ਤਾਂ ਹੈ ਨਹੀਂ ਸਨ, ਬੱਸ ਉਹ ਕੁੜੀ ਬੈਠੀ ਸੀ, ਕੰਪਿਊਟਰ 'ਤੇ ਉਂਗਲਾਂ ਜਿਹੀਆਂ ਮਾਰ ਰਹੀ ਸੀ। ਬਿਲਕੁਲ ਸ਼ਾਂਤ ਦਫ਼ਤਰ ਵਿੱਚ ਸਿਰਫ਼ ਕੀ-ਬੋਰਡ ਦੀ ਟਕ-ਟਕ ਸੁਣ ਰਹੀ ਸੀ। ਉਸ ਵੱਲ ਵੇਖ ਕੇ ਕਿਰਪਾਲ ਨੇ ਆਪਣੇ ਕੰਡਕਟਰ ਨੂੰ ਕਿਹਾ, "ਓਏ ਛੋਟੂ, ਬੰਗਾਲਣ ਦੇਖ ਓਏ, ਕਿੰਨੀ ਸੋਹਣੀ ਐ।" ਉਹ ਕੁੜੀ ਨੇ ਸੁਣ ਤਾਂ ਲਿਆ ਪਰ ਬੋਲੀ ਕੁਝ ਨਾ। ਉਂਜ ਉਹਦੇ ਨੀਵੀਂ ਪਾਈ ਬੈਠੀ ਟਕ-ਟਕ ਕਰ ਰਹੀ ਦੇ ਮੂੰਹ 'ਤੇ ਹਲਕੀ ਜਿਹੀ ਮੁਸਕਰਾਹਟ ਆ ਗਈ। ਉਹ ਨਾਂਹ ਜਿਹੇ 'ਚ ਸਿਰ ਹਿਲਾ ਕੇ ਫੇਰ ਕੰਮ ਲੱਗ ਗਈ। "ਮੈਡਮ ਜੀ, ਮੈਨੇ ਵੋ ਮਾਲ ਉਤਾਰ ਦਿਆ ਚਾਲੀ ਟਨ ਲਾਲ ਵਾਲੇ ਕਾਰਪੇਟ ਥੇ, ਉਹ ਪੰਦਰਾਂ ਟਨ ਚਿੱਟੇ ਵਾਲੇ।" ਜਦੋਂ ਕਿਰਪਾਲ ਨੇ ਚਿੱਟੇ ਵਾਲੇ ਕਿਹਾ ਤਾਂ ਉਸ ਕੁੜੀ ਦਾ ਹਾਸਾ ਨਿਕਲ ਗਿਆ ਤੇ ਉਹ ਬੋਲੀ, "ਜਨਾਬ, ਜੇ ਨਹੀਂ ਆਉਂਦਾ ਤਾਂ ਨਾ ਬੋਲੋ, ਕਿਉਂ ਹਿੰਦੀ ਦੀ ਮਾਂ-ਭੈਣ ਇੱਕ ਕਰਦੇ ਓ?" ਕਿਰਪਾਲ ਉਹਦੇ ਮੂੰਹ 'ਤੇ ਇੰਨੀ ਵਧੀਆ ਪੰਜਾਬੀ ਸੁਣ ਸ਼ਰਮ ਨਾਲ ਪਾਣੀ-ਪਾਣੀ ਹੋ ਗਿਆ, ਕਿਉਂਕਿ ਥੋੜ੍ਹੀ ਦੇਰ ਬਾਅਦ ਹੀ ਉਹ ਇਸ ਕੁੜੀ ਲਈ ਬੰਗਾਲਣ ਸ਼ਬਦ ਵਰਤ ਕੇ ਹਟਿਆ ਸੀ। "ਤੁਸੀਂ ਤਾਂ ਜੀ ਬੜੀ ਸੋਹਣੀ ਪੰਜਾਬੀ ਬੋਲ ਲੈਂਦੇ ਓ।" ਕਿਰਪਾਲ ਉਹਦੇ ਵੱਲ ਬਿੱਟ-ਬਿੱਟ ਤੱਕਦਾ ਬੋਲਿਆ, "ਵੇ ਪੰਜਾਬੀਆ ਧੀ ਆਂ, ਹੋਰ ਮੈਂ ਪਸ਼ਤੋ ਬੋਲੂੰਗੀ? ਹੱਦ ਐ ਤੇਰੇ ਆਲੀ। ਵੇ ਮੈਂ ਵੈਰਮ ਸਿੰਘ ਵਿਰਕ ਦੀ ਬੇਟੀ ਆਂ, ਸਿਮਰਨਜੀਤ ਕੌਰ ਵਿਰਕ ਉਰਫ਼ ਸਿੰਮੀ, ਸਮਝਿਆ? ਉਂਜ ਗੀਤਾਂ 'ਚ ਤਾਂ ਕਹਿੰਦੇ ਸੁਣਿਆ ਕਿ ਡਰਾਈਵਰ ਤਾਂ ਜ਼ਨਾਨੀਆਂ ਨੂੰ ਦੋ ਕੋਹ ਤੋਂ ਪਛਾਣ ਲੈਂਦੇ ਐ, ਤੈਥੋਂ ਕੋਲੋਂ ਵੀ ਨਾ ਪਛਾਣ ਹੋਈ?" ਤੇ ਹੱਸ ਪਈ। "ਬੱਸ ਜੀ, ਬਚਪਨ ਵਿੱਚ ਮਾਂ ਗੁਜ਼ਰ ਗਈ। ਬਾਪੂ ਨਾਲ ਕੰਮ ਕਰਾਉਂਦਿਆਂ-ਕਰਾਉਂਦਿਆਂ ਬਚਪਨ ਹੀ ਗੁਜ਼ਰ ਗਿਆ। ਛੋਟੇ ਭਰਾ ਭੈਣ ਦੀ ਜ਼ਿੰਮੇਵਾਰੀ ਸਿਰ 'ਤੇ ਸੀ, ਉਹਨੇ ਟਰੱਕ ਦੇ ਸਟੀਅਰਿੰਗ 'ਤੇ ਬਿਠਾ ਦਿੱਤਾ। ਅਸੀਂ ਕਿਹੜਾ ਖ਼ਾਨਦਾਨੀ ਡਰਾਈਵਰ ਆਂ ਜੀ।" ਜਦ ਕਿਰਪਾਲ ਇਹ ਦੱਸ ਰਿਹਾ ਸੀ ਤਾਂ ਸਿੰਮੀ ਬਿਨਾਂ ਅੱਖ ਝਪਕੇ ਉਹਦੇ ਵੱਲ ਦੇਖ ਰਹੀ ਸੀ। ਉਹਨੂੰ ਹਮਦਰਦੀ ਹੋ ਰਹੀ ਸੀ ਕਿਰਪਾਲ ਨਾਲ। ਸਿਆਣੇ ਕਹਿੰਦੇ, ਅਗਰ ਤੁਸੀਂ ਕੋਈ ਚੀਜ਼ ਚਾਹੋ ਤਾਂ ਸਾਰੀ ਕੁਦਰਤ ਉਸਨੂੰ ਤੁਹਾਨੂੰ ਮਿਲਾਉਣ 'ਚ ਲੱਗ ਜਾਂਦੀ ਐ। ਕਿਰਪਾਲ ਨੂੰ ਪੂਰਾ ਮਹੀਨਾ ਕਲਕੱਤੇ ਦੇ ਲੋਕਲ ਗੇੜੇ ਹੀ ਮਿਲਦੇ ਰਹੇ। ਸ਼ਾਇਦ ਹਾਵੜਾ ਹੁਗਲੀ ਪੋਰਟ ਦੇ। ਕਿਰਪਾਲ ਤੇ ਸਿੰਮੀ ਦੀ ਹਮਦਰਦੀ ਮੁਹੱਬਤ 'ਚ ਬਦਲਣ ਲੱਗ ਗਈ। ਸਿੰਮੀ ਬੋਲੀ, "ਕਿਰਪਾਲ, ਸਾਡੇ ਵੱਡੇ ਬਿਜ਼ਨਸਮੈਨ ਲੋਕਾਂ ਦੇ ਦਿਲ ਵਿੱਚ ਹੋਰ ਹੁੰਦਾ, ਮੂੰਹ 'ਤੇ ਹੋਰ ਤੇ ਦਿਮਾਗ਼ ਵਿੱਚ ਹੋਰ। ਪਰ ਤਾਂ ਅੰਦਰੋਂ ਬਾਹਰੋਂ ਇੱਕੋ ਜਿਹਾ ਈ ਐਂ। ਤੇਰੇ ਦਿਲ ਵਿੱਚ ਵੀ ਉਹੀ ਤੇ ਮੂੰਹ 'ਤੇ ਵੀ ਉਹੀ, ਤੇ ਦਿਮਾਗ਼ ਤਾਂ ਤੇਰਾ ਸੁੱਖ ਨਾਲ ਨੀ ਐ।" ਹੱਸ ਪਈ। ਇੱਧਰ ਕਿਰਪਾਲ ਨੇ ਮੁਹੱਬਤ ਦੀ ਪੀਂਘ 'ਚ ਹੁਲਾਰੇ ਲੈਣੇ ਸ਼ੁਰੂ ਕਰਤੇ। ਉੱਧਰ ਸ਼ਹਿਰ ਪੜ੍ਹਦੇ ਗੁਰਦਿਆਲ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਤੇ ਆਪਣੇ ਹਿੱਸੇ ਦੀ ਜ਼ਮੀਨ ਵੰਡ ਕੇ ਸ਼ਹਿਰ ਘਰ ਜਵਾਈ ਬਣ ਕੇ ਰਹਿਣ ਲੱਗ ਗਿਆ ਸੀ। ਅੱਠ ਕਿੱਲੇ ਸੀ, ਜਿਸ ਵਿੱਚੋਂ ਦੋ ਕਿੱਲੇ ਛੇ ਕਨਾਲਾਂ ਗੁਰਮੁਖ ਦੇ ਹਿੱਸੇ ਤੇ ਗੁਰਦਿਆਲ ਤੇ ਕਿਰਪਾਲ ਦੋਵਾਂ ਦੇ ਹਿੱਸੇ ਆ ਗਏ ਦੋ-ਦੋ ਕਿੱਲੇ ਤੇ ਪੰਜ-ਪੰਜ ਕਨਾਲਾਂ। ਹੁਣ ਬਾਪੂ ਨੇ ਕਿਰਪਾਲ ਨੂੰ ਵੀ ਵਿਆਹੁਣ ਦਾ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ ਕਿ ਛੋਟਾ ਵਿਆਹਿਆ ਗਿਆ। ਹਲੇ ਤੇਰੇ ਕੋਲ ਮੌਕਾ, ਬਾਅਦ ਵਿੱਚ ਕਿਸੇ ਨੇ ਕੁੜੀ ਨਹੀਂ ਦੇਣੀ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ, ਕਿਰਪਾਲ ਦਾ ਛੋਟਾ ਭਰਾ ਗੁਰਦਿਆਲ ਵਿਆਹ ਕਰਾ ਕੇ ਘਰ ਜਵਾਈ ਬਣ ਗਿਆ। ਉੱਧਰ ਸਿੰਮੀ ਤੇ ਕਿਰਪਾਲ ਦੀ ਮੁਹੱਬਤ ਦਾ ਰੰਗ ਚੜ੍ਹਨਾ ਸ਼ੁਰੂ ਹੋ ਗਿਆ। ਗੁਰਮੁਖ ਸਿੰਘ ਸੋਚਾਂ ਵਿੱਚ ਡੁੱਬਿਆ ਬੈਠਾ ਸੀ। ਕਿਰਪਾਲ ਉਹਦੇ ਮੰਜੇ 'ਤੇ ਬੈਠਦਾ ਬੋਲਿਆ, "ਕੀ ਹੋਇਆ ਬਾਪੂ?" ਬਾਪੂ ਅੱਖਾਂ ਭਰ ਆਇਆ, ਕਹਿੰਦਾ, "ਕਿਰਪਾਲੇ, ਮੈਂ ਦੂਜਾ ਵਿਆਹ ਨਹੀਂ ਕਰਵਾਇਆ ਤਾਂ ਕਿ ਮਤਰੇਈ ਕਿਤੇ ਤੁਹਾਨੂੰ ਮਾਰੇ ਕੁੱਟੇ ਨਾ। ਮੈਂ ਮਾਂ ਬਣ ਕੇ ਪਾਲਿਆ ਤੁਹਾਨੂੰ ਤਿੰਨਾਂ ਨੂੰ। ਦੇਖ ਗੁਰਦਿਆਲ ਆਪਾਂ ਨੂੰ ਮੱਖਣ 'ਚੋਂ ਵਾਲ ਵਾਂਗੂੰ ਕੱਢ ਕੇ ਸਿੱਟ ਗਿਆ।" "ਕੋਈ ਨਾ ਬਾਪੂ, ਦਿਲ ਕਿਉਂ ਛੱਡਦੈਂ, ਮੈਂ ਹੈਗਾ ਨਾ ਹਲੇ। ਵੀਰੋ, ਬਾਪੂ ਵਾਸਤੇ ਦੁੱਧ ਲਿਆ ਤੱਤਾ ਕਰਕੇ, ਨਾਲੇ ਵਿੱਚ ਘਿਓ ਦਾ ਚਮਚਾ ਪਾ ਲਿਆਵੀਂ। ਦੇਖ ਕਿਰਪਾਲ, ਹੁਣ ਤੂੰ ਵੀ ਆਪਣਾ ਘਰ ਬੰਨ੍ਹ ਲਾ ਤਾਂ ਕਿ ਮੈਂ ਵੀਰੋ ਨੂੰ ਵੀ ਤੋਰ ਕੇ ਸੁਰਖ਼ਰੂ ਹੋਵਾਂ।" ਆਵਾਜ਼ ਵਿੱਚ ਇੱਕ ਤਰਲਾ ਸੀ ਗੁਰਮੁਖ ਸਿੰਘ ਦੀ। "ਚੱਲ ਬਾਪੂ, ਫਿਰ ਕਰ ਤਿਆਰੀ, ਤੇਰੀ ਨੂੰਹ ਵੇਖਣ ਚੱਲੀਏ।" ਵੀਰੋ ਚੌਂਤਰੇ 'ਤੇ ਬੈਠੀ ਆਟਾ ਗੁੰਨ੍ਹਦੀ ਆਟੇ ਦੇ ਲਿੱਬੜੇ ਹੱਥ ਦਬਾ-ਦਬ ਧੋ ਕੇ ਆਪਣੇ ਝੱਗੇ ਦੇ ਪਿੱਛੇ ਪੂੰਝਦੀ ਭੱਜੀ ਆਈ ਤੇ ਬੋਲੀ, "ਚਲੋ, ਮੈਂ ਜਾਣਾ ਭਾਬੀ ਦੇਖਣ।" ਕਿਰਪਾਲੇ ਦਾ ਹਾਸਾ ਨਿਕਲ ਗਿਆ। "ਤੂੰ ਤਾਂ ਕਮਲੀਏ ਇੰਜ ਭੱਜੀ ਆਈ ਐਂ ਜਿਵੇਂ ਤੇਰੀ ਭਾਬੀ ਬੂਹੇ 'ਚ ਖੜ੍ਹੀ ਹੁੰਦੀ ਐ। ਉਹਨੂੰ ਵੇਖਣ ਕਲਕੱਤੇ ਜਾਣਾ ਪੈਣਾ।"
ਦੇਖੀਂ ਵੀਰੇ, ਕੋਈ ਡੱਡੂ ਖਾਣੀ ਜਿਹੀ ਬੰਗਾਲਣ ਨਾ ਲੈ ਆਵੀਂ ਕਲਕੱਤਿਓਂ ਕਿਤੇ, ਉਹ ਤਾਂ ਬੈਠੀ ਸਾਰਾ ਦਿਨ ਛੱਪੜ 'ਤੇ ਮੱਛੀਆਂ ਡੱਡੂ ਫੜਦੀ ਰਿਹਾ ਕਰੇ, ਘਰ ਦੇ ਕੰਮ ਫੇਰ ਵਿਚਾਰੀ ਵੀਰੋ ਨੂੰ ਕਰਨੇ ਪੈਣ।" ਕਿਹਾ ਤਾਂ ਵੀਰੋ ਨੇ ਸਭ ਭੋਲਾ ਜਿਹਾ ਮੂੰਹ ਬਣਾ ਕੇ ਸੀ, ਪਰ ਆਖ਼ਰ 'ਤੇ ਜਾ ਕੇ ਉਹਦਾ ਹਾਸਾ ਨਿਕਲ ਗਿਆ। "ਖੜ੍ਹ ਜਾ ਖੜ੍ਹ, ਤੇਰੇ ਵੀਰੇ ਨਾਲ ਮਜ਼ਾਕ ਕਰਦੀ ਐਂ।" ਕਿਰਪਾਲੇ ਨੇ ਮੋਹ ਭਰੀ ਘੂਰੀ ਵੱਟੀ ਤੇ ਜਾ ਕੇ ਵੀਰੋ ਨੂੰ ਖਿਝਾਉਣ ਲਈ ਆਪਣੇ ਬਾਪੂ ਨੂੰ ਕਹਿੰਦਾ, "ਬਾਪੂ, ਵੀਰੋ ਵਾਲਾ ਵੀ ਫਾਹਾ ਵੱਢੀਏ, ਬਹੁਤ ਬੋਲਣ ਲੱਗ ਪਈ ਐ।" "ਅੱਛਾ ਵੀਰੇ, ਹੁਣ ਮੇਰਾ ਫਾਹਾ ਵੱਢੋਗੇ? ਜਾਓ, ਮੈਂ ਨਹੀਂ ਬੋਲਦੀ ਤੁਹਾਡੇ ਨਾਲ।" ਕਿਰਪਾਲੇ ਨੇ ਭੱਜ ਕੇ ਜਾ ਕੇ ਵੀਰੋ ਦਾ ਸਿਰ ਆਪਣੀ ਛਾਤੀ ਨਾਲ ਲਾ ਲਿਆ। "ਚੱਲ ਕਮਲੀ ਜਿਹੀ, ਮੈਂ ਤਾਂ ਮਜ਼ਾਕ ਕਰਦਾ ਸੀ। ਵੀਰ ਵੀ ਕਦੇ ਫਾਹਾ ਵੱਢਦੇ ਹੁੰਦੇ ਐ ਭੈਣਾਂ ਦਾ? ਤੇਰੇ ਵਿੱਚ ਤਾਂ ਵੀਰੋ ਮੇਰੀ ਜਾਨ ਵੱਸਦੀ ਐ। ਜਾ, ਜਾ ਕੇ ਰੋਟੀ ਬਣਾ।" ਵੀਰੋ ਥੱਲੇ ਵਾਲਾ ਬੁੱਲ੍ਹ ਜਿਹਾ ਉਟੇਰਦੀ ਰੋਟੀ ਬਣਾਉਣ ਜਾ ਲੱਗੀ। ਵੈਰਮ ਸਿੰਘ ਦੇ ਦਫ਼ਤਰ 'ਚੋਂ ਉੱਚੀ-ਉੱਚੀ ਆਵਾਜ਼ਾਂ ਆ ਰਹੀਆਂ ਸਨ। "ਓਏ ਜਾਤ ਦੀ ਕੋਹੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ, ਤੁਹਾਨੂੰ ਸ਼ਰਮ ਨਾ ਆਈ ਐਡੀ ਗੱਲ ਕਹਿਣ ਲੱਗਿਆਂ? ਦੇਖੋ, ਮੁੰਡਾ ਤਾਂ ਨਿਆਣਾ, ਤੁਸੀਂ ਤਾਂ ਸਿਆਣੇ ਲੱਗਦੇ ਓ ਗੁਰਮੁਖ ਸਿੰਘ ਜੀ, ਤੁਸੀਂ ਤਾਂ ਸੋਚਣਾ ਸੀ ਗੱਲ ਕਰਨ ਤੋਂ ਪਹਿਲਾਂ। ਕਿੱਥੇ ਤੁਸੀਂ, ਕਿੱਥੇ ਅਸੀਂ। ਜਿੰਨਾ ਤੁਹਾਡੇ ਸਾਰੇ ਟੱਬਰ ਦਾ ਮਹੀਨੇ ਦਾ ਖ਼ਰਚਾ, ਮੇਰੀ ਸਿੰਮੀ ਓਨਾ ਇੱਕ ਦਿਨ ਵਿੱਚ ਕੱਲੀ ਖ਼ਰਚਦੀ ਐ।" ਕਿਰਪਾਲ ਬੋਲਿਆ। "ਬਹੁਤੀਆਂ ਗੱਲਾਂ ਤਾਂ ਨਹੀਂ ਮੈਨੂੰ ਆਉਂਦੀਆਂ, ਨਾ ਮੈਨੂੰ ਪੈਸੇ ਦਾ ਬਹੁਤਾ ਹਿਸਾਬ-ਕਿਤਾਬ ਆਉਂਦਾ, ਬੱਸ ਇੰਨਾ ਪਤਾ ਕਿ ਸਿੰਮੀ ਨੂੰ ਭੁੱਖੀ ਨਹੀਂ ਰਹਿਣ ਦਿੰਦਾ।" "ਸ਼ਾਂਤ ਕਾਕਾ ਸ਼ਾਂਤ, ਜਦੋਂ ਵੱਡੇ ਗੱਲ ਕਰਦੇ ਹੋਣ ਵਿੱਚ ਨਹੀਂ ਬੋਲੀਦਾ ਹੁੰਦਾ। ਸਰਦਾਰ ਗੁਰਮੁਖ ਸਿੰਘ ਜੀ, ਇਸ ਤੋਂ ਪਹਿਲਾਂ ਮੈਂ ਧੱਕੇ ਮਾਰ ਕੇ ਕੱਢਾਂ, ਆਪਣੇ ਪੁੱਤ ਨੂੰ ਲੈ ਕੇ ਨਿਕਲੋ ਇੱਥੋਂ। ਤੁਹਾਡੀ ਗੁਰਸਿੱਖ ਹੋਣ ਦੀ ਲਿਹਾਜ਼ ਕਰ ਰਿਹਾਂ ਮੈਂ। ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ, ਹੁਣ ਤੱਕ ਖਪਾ ਦਿੱਤਾ ਹੋਣਾ ਸੀ।" ਕਿਰਪਾਲਾ ਤੇ ਗੁਰਮੁਖ ਸਿੰਘ ਆਪਣੀ ਇੱਜ਼ਤ ਨੂੰ ਤਾਰ-ਤਾਰ ਕਰਵਾ ਕੇ ਇੰਜ ਟੇਸ਼ਨ ਵੱਲ ਤੁਰ ਪਏ, ਜਿਵੇਂ ਰਾਂਝਾ ਹੀਰ ਗਵਾ ਕੇ ਬਾਲਨਾਥ ਦੇ ਟੱਲੇ ਵੱਲ ਤੁਰਿਆ ਜਾ ਰਿਹਾ ਹੋਵੇ। ਹਾਵੜਾ ਪਹੁੰਚ ਕੇ ਉਹ ਗੋਲਡਨ ਟੈਂਪਲ ਐਕਸਪ੍ਰੈਸ ਉਡੀਕਣ ਲੱਗੇ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਕਿ ਕਿਵੇਂ ਕਿਰਪਾਲ ਤੇ ਗੁਰਮੁਖ ਸਿੰਘ ਨੂੰ ਸਿੰਮੀ ਦੇ ਡੈਡੀ ਨੇ ਬੇਇੱਜ਼ਤੀ ਕਰਕੇ ਆਪਣੇ ਦਫ਼ਤਰੋਂ ਕੱਢ ਦਿੱਤਾ ਸੀ। ਗੁਰਮੁਖ ਸਿੰਘ ਦੀ ਇੰਨੀ ਬੇਇੱਜ਼ਤੀ ਪਹਿਲੀ ਵਾਰ ਹੋਈ ਸੀ। ਉਸ ਦਾ ਤਾਂ ਮਰਨ ਜੀਅ ਕਰ ਰਿਹਾ ਸੀ। ਉਸ ਦਾ ਦਿਲ ਕਰ ਰਿਹਾ ਸੀ ਕਿ ਇਸੇ ਗੋਲਡਨ ਟੈਂਪਲ ਐਕਸਪ੍ਰੈਸ ਥੱਲੇ ਆ ਕੇ ਆਪਣੀ ਜਾਨ ਦੇ ਦੇਵੇ, ਪਰ ਘਰੇ ਕੁਆਰੀ ਬੈਠੀ ਧੀ ਦੇ ਮੋਹ ਨੇ ਉਸ ਦਾ ਹੌਸਲਾ ਤੋੜ ਦਿੱਤਾ। ਉਹ ਚੁੱਪ ਕਰਕੇ ਟਰੇਨ ਦੀ ਇੱਕ ਨੁੱਕਰ ਬੈਠ ਗਿਆ। ਕਿਰਪਾਲ ਦੇ ਦਿਲ 'ਚ ਪਤਾ ਨਹੀਂ ਕੀ ਆਈ ਕਿ ਉਹ ਬੋਲਿਆ, "ਬਾਪੂ, ਤੂੰ ਚੱਲ ਪਿੰਡ, ਮੈਨੂੰ ਇੱਕ ਦੋ ਕੰਮ ਐ, ਮੈਂ ਨਿਬੇੜ ਕੇ ਆਊਂਗਾ।" ਗੁਰਮੁਖ ਸਿੰਘ ਚੁੱਪ-ਚਾਪ ਬਿਨਾਂ ਸਵਾਲ ਕੀਤੇ ਪੱਥਰ ਦੇ ਬੁੱਤ ਵਾਂਗ ਬੈਠਾ ਰਿਹਾ। ਉੱਧਰ ਕੱਚੀ ਉਮਰ ਵਿੱਚ ਕੀਤੀ ਸੱਚੀ ਮੁਹੱਬਤ ਕਿਤੇ ਹਾਰ ਮੰਨਦੀ ਹੁੰਦੀ ਐ? ਨਾਲੇ ਆਸ਼ਿਕ ਮੌਤ ਤੋਂ ਕਦ ਡਰਦੇ? ਪ੍ਰੇਮ ਦਾ ਤਾਂ ਪਹਿਲਾਂ ਹੀ ਸਬਕ ਹੀ ਐ।
ਕਿ ਆਸ਼ਿਕ ਹੁੰਦੇ ਵਾਂਗ ਮਨਸੂਰ ਮੀਆਂ, ਸੀਸ ਤਲੀ 'ਤੇ ਰੱਖਣਾ ਜਾਣਦੇ ਆ, ਸਿਰ ਤਲੀ 'ਤੇ ਰੱਖਿਆਂ ਨੇ ਭਲਾ ਕੀ ਡਰਨਾ ਮੌਤ ਤੋਂ। ਨਾਲੇ ਕਿਰਪਾਲ ਤੇ ਸਿੰਮੀ ਤਾਂ ਪਹਿਲਾਂ ਹੀ ਮੁਹੱਬਤ ਦੀ ਅੱਗ ਵਿੱਚ ਸੜ ਕੇ ਸੁਆਹ ਹੋ ਚੁੱਕੇ ਸਨ, ਉਸੇ ਖਾਕ ਵਿੱਚ ਰੰਗ ਚੁੱਕੇ ਸਨ ਆਪਣੇ ਤਨ ਤੇ ਚੋਲਿਆਂ ਨੂੰ। ਸਰਕਾਰ ਵਾਰਿਸ ਸ਼ਾਹ ਨੇ ਇਸੇ ਲਈ ਆਖਿਆ ਸੀ, ਕੁੱਲ ਸਿਆਣਿਆਂ ਜਹਾਨ ਨੂੰ ਮੱਤ ਦਿੱਤੀ, ਤੇਜ਼ ਹਨੇਰੀਆਂ ਤੇ ਇਸ਼ਕ ਨਾ ਕਰੋ ਨੰਗੇ, ਨਾ ਛੇੜੀਏ ਵਤਨਾਂ ਦੇ ਆਸ਼ਿਕਾਂ ਨੂੰ, ਜਿੰਨੇ ਕੱਪੜੇ ਖਾਕ ਦੇ ਵਿੱਚ ਰੰਗੇ। ਮੁਹੱਬਤ ਕਰਨ ਵਾਲੇ ਸੁਕਰਾਤ ਦੇ ਵਾਰਸ ਹੁੰਦੇ, ਜੋ ਜ਼ਹਿਰ ਪਿਆਲਾ ਹੱਸ ਕੇ ਪੀਣਾ ਜਾਣਦੇ ਐ। ਕੁਝ ਦਿਨ ਕਿਰਪਾਲ ਕਲਕੱਤੇ ਰਿਹਾ, ਫਿਰ ਇੱਕ ਦਿਨ ਉਹ ਤੇ ਸਿੰਮੀ ਘਰੋਂ ਫਰਾਰ ਹੋ ਗਏ। ਕੁਝ ਚਿਰ ਲਈ ਦੇਹਰਾਦੂਨ ਚਲੇ ਗਏ, ਜਿੱਥੇ ਕਿਰਪਾਲ ਦਾ ਕੋਈ ਜਾਣਕਾਰ ਰਹਿੰਦਾ ਸੀ। ਉੱਥੇ ਉਹ ਕਈ ਮਹੀਨੇ ਰਹੇ, ਜਦ ਤੱਕ ਗੱਲ ਠੰਡੀ ਨਾ ਪੈ ਗਈ। ਮੌਕਾ ਦੇਖ ਉਹ ਦੋਵਾਂ ਨੇ ਕੋਰਟ ਮੈਰਿਜ ਕਰਵਾ ਲਈ। ਵੈਰਮ ਸਿੰਘ ਵਿਰਕ ਨੇ ਸਿੰਮੀ ਨੂੰ ਚੱਲ ਤੇ ਅਚੱਲ ਜਾਇਦਾਦ ਤੋਂ ਬੇਦਖ਼ਲ ਕਰ ਦਿੱਤਾ ਸੀ, ਪਰ ਮੁਹੱਬਤ ਕਿੱਥੇ ਪਰਵਾਹ ਕਰਦੀ ਹੈ ਦੌਲਤਾਂ ਸ਼ੋਹਰਤਾਂ ਦੇ। ਨਾਲੇ ਹੁਣ ਸਿੰਮੀ ਦੀ ਸਾਰੀ ਦੌਲਤ ਤਾਂ ਕਿਰਪਾਲ ਸੀ। ਉਹਦਾ ਰੱਬ ਨਹੀਂ ਰੁੱਸਦਾ, ਸਹੁੰ ਰੱਬ ਦੀ, ਜਿਹਨੂੰ ਯਾਰ ਮਨਾਉਣ ਦਾ ਚੱਜ ਹੋਵੇ, ਉਹ ਵਾਟ ਮੱਕੇ ਦੀ ਕੀ ਜਾਣੇ, ਜਿਹਦਾ ਯਾਰ ਨੂੰ ਤੱਕਿਆਂ ਹੱਜ ਹੋਵੇ। ਉੱਧਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਮਨਜ਼ੂਰ ਸੀ। ਜਦ ਕਿਰਪਾਲ ਤੇ ਸਿੰਮੀ ਘਰ ਆਏ ਤਾਂ ਗੁਰਸਿੱਖ ਨੇ ਮਾੜਾ ਚੰਗਾ ਵੇਖ ਕੇ ਵੀਰੋ ਦਾ ਵਿਆਹ ਕਰ ਦਿੱਤਾ। ਆਪਦੇ ਹਿੱਸੇ ਆਉਂਦੀ ਦੋ ਕਿੱਲੇ ਛੇ ਕਨਾਲਾਂ ਵਿੱਚੋਂ ਇੱਕ ਕਿੱਲਾ ਛੇ ਕਨਾਲਾਂ ਵਿਆਜ ਕਰਕੇ ਸਾਰਾ ਦਾਜ ਪੂਰਾ ਕਰ ਦਿੱਤਾ ਸੀ। ਵੀਰੋ ਦੀ ਕਿਹੜਾ ਮਾਂ ਬੈਠੀ ਸੀ ਜੋ ਦਾਜ ਜੋੜਦੀ ਰਹਿੰਦੀ ਧੀ। ਗੁਰਮੁਖ ਸਿੰਘ ਨੂੰ ਸਾਰਾ ਸਮਾਨ ਮੁੱਲ ਹੀ ਲੈਣਾ ਪਿਆ ਸੀ। ਜਦੋਂ ਸਿੰਮੀ ਘਰ ਆਈ ਤਾਂ ਇੰਜ ਲੱਗਾ ਜਿਵੇਂ ਗੁਰਮੁਖ ਨੇ ਇੱਕ ਧੀ ਤੋਰੀ ਹੋਵੇ ਤੇ ਦੂਜੀ ਆ ਗਈ ਹੋਵੇ। ਇੰਨਾ ਟਾਈਮ ਲਾਪਤਾ ਰਹਿਣ ਕਰਕੇ ਕਿਰਪਾਲ ਨੂੰ ਕੰਮ ਤੋਂ ਜਵਾਬ ਮਿਲ ਗਿਆ ਸੀ। ਫਸਲਾਂ ਹੋਣੋਂ ਹਟ ਗਈਆਂ ਸਨ। ਕਿਰਪਾਲ ਦੇ ਉਹ ਦਿਨ ਫੇਰ ਵਾਪਸ ਆ ਗਏ ਜੋ ਬਚਪਨ ਵਿੱਚ ਉਹ ਪਿੱਛੇ ਛੱਡ ਕੇ ਆਇਆ ਸੀ। ਪਿਛਲੇ ਭਾਗ ਵਿੱਚ ਪੜ੍ਹਿਆ ਕਿ ਕਿਰਪਾਲ ਤੇ ਸਿੰਮੀ ਨੇ ਕੋਰਟ ਮੈਰਿਜ ਕਰਵਾ ਲਈ ਤੇ ਗੁਰਮੁਖ ਨੇ ਬਿਨਾਂ ਦੇਖੇ ਪਰਖੇ ਵੀਰੋ ਦਾ ਵਿਆਹ ਕਰ ਦਿੱਤਾ। ਗੁਰਮੁਖ ਸਿੰਘ ਵੀਰੋ ਦਾ ਵਿਆਹ ਕਰ ਤਾਂ ਬੈਠਾ ਸੀ, ਪਰ ਅੱਗੋਂ ਸਾਕ ਉਹਨੂੰ ਨੰਗ ਟੱਕਰਿਆ ਸੀ। ਜਿਵੇਂ ਕਹਿੰਦੇ ਹੁੰਦੇ ਆ, ਜੁੱਤੀ ਤੰਗ ਸਾਕ ਨੰਗ, ਭੀੜੀ ਵੰਗ ਮਾੜੀ ਐ, ਉਹੀ ਹਾਲ ਹੋਇਆ ਸੀ ਇੱਥੇ। ਵੀਰੋ ਦੇ ਘਰ ਵਾਲੇ ਨੇ ਕਾਰ ਮੰਗਣੀ ਸ਼ੁਰੂ ਕਰ ਦਿੱਤੀ ਸੀ। ਜੁੱਤੀ ਤੰਗ ਤੇ ਜਵਾਈ ਨੰਗ ਸਾਰੀ ਉਮਰ ਮੱਤ ਮਾਰ ਕੇ ਰੱਖ ਦਿੰਦਾ ਹੈ। ਗੁਰਮੁਖ ਸਿੰਘ ਆਪਣੇ ਹਿੱਸੇ 'ਚੋਂ ਇੱਕ ਕਿੱਲਾ ਛੇ ਕਨਾਲਾਂ ਪਹਿਲੇ ਵੇਚ ਚੁੱਕਾ ਸੀ ਵੀਰੋ ਦੇ ਵਿਆਹ ਵੇਲੇ। ਹੁਣ ਧੀ ਖਾਤਰ ਰਹਿੰਦਾ ਕਿੱਲਾ ਵੀ ਵਿਕ ਗਿਆ। ਉੱਧਰ ਕਿਰਪਾਲ ਦੀ ਹਾਲਤ ਦਿਨ ਬ ਦਿਨ ਮਾੜੀ ਹੋ ਰਹੀ ਸੀ, ਪਰ ਸਿਆਣੇ ਕਹਿੰਦੇ ਜੇ ਸੁਨਿਆਰਾ ਆਪਣੇ ਘਰ ਦੀ ਮਿੱਟੀ ਵੀ ਛਾਣੇ ਤਾਂ ਪੀੜ੍ਹੀ ਦੇ ਖਾਣ ਜੋਗਾ ਰਿਜ਼ਕ ਨਿਕਲ ਆਉਂਦਾ ਹੈ।
ਬਿਲਕੁਲ ਓਦਾਂ ਹੀ ਹੋਇਆ। ਭਾਵੇਂ ਸਿੰਮੀ ਨੂੰ ਵੈਰਮ ਸਿੰਘ ਵਿਰਕ ਨੇ ਬੇਦਖ਼ਲ ਕਰ ਦਿੱਤਾ ਸੀ, ਪਰ ਬਚਪਨ ਵਿੱਚ ਉਹਦੇ ਨਾਮ ਕਰਵਾਈ ਇੱਕ ਪੰਜਾਹ ਲੱਖ ਦੀ ਐਫ ਡੀ ਉਹਦੇ ਨਾਮ ਸੀ। ਉਹਨੇ ਐਫ ਡੀ ਤੁੜਵਾ ਕੇ ਚਾਲੀ ਲੱਖ ਦੇ ਦੋ ਬਾਈ ਟੈਰੋ ਘੋੜੇ ਕਿਰਪਾਲ ਨੂੰ ਖਰੀਦ ਦਿੱਤੇ। ਦਸ ਲੱਖ ਵਿੱਚ all India road permit. Kirpal ਫਿਰ ਤੋਂ ਪੈਰਾਂ ਸਿਰ ਹੋ ਗਿਆ। ਇੱਕ ਗੱਡੀ ਉਹਨੇ ਆਪ ਸਾਂਭ ਲਈ ਤੇ ਦੂਜੀ ਡਰਾਈਵਰ ਰੱਖ ਲਿਆ। ਪਤਾ ਸਿੰਮੀ ਦੇ ਕਿਹੜੇ ਭਾਗਾਂ ਵਾਲੇ ਪੈਰ ਪਏ ਸਨ। ਉੱਧਰ ਸਿੰਮੀ ਨੇ ਇੱਕ ਬੜੀ ਹੀ ਪਿਆਰੀ ਧੀ ਨੂੰ ਜਨਮ ਦਿੱਤਾ। ਉਹ ਇੰਨੇ ਕਰਮਾਂ ਵਾਲੀ ਆਈ ਕਿ ਉਹਨਾਂ ਦਾ ਕੰਮ ਇੰਨੀ ਤੇਜ਼ੀ ਨਾਲ ਵਧਿਆ ਕਿ ਗੱਡੀਆਂ ਤੋਂ ਚਾਰ ਤੇ ਫੇਰ ਚਾਰ ਤੋਂ ਛੇ ਹੋ ਗਈਆਂ। ਦੋ ਸਾਲ ਵਿੱਚ ਕਰਮਾਂ ਵਾਲੀ ਧੀ ਦਾ ਨਾਂ ਕਿਰਪਾਲ ਨੇ ਕਰਮਜੀਤ ਕੌਰ ਰੱਖ ਤਾ। ਜ਼ਿੰਦਗੀ ਬੜੀ ਸੋਹਣੀ ਗੁਜ਼ਰ ਰਹੀ ਸੀ, ਪਰ ਕਹਿੰਦੇ ਹੁੰਦੇ ਆ ਕਿ ਗਰੀਬ ਦੇ ਹੱਥ ਦੌਲਤ ਦੇ ਬਾਂਦਰ ਹੱਥ ਵਾਲੀ ਡੱਬੀ ਐ, ਜੇ ਦੋਨੋਂ ਆਪਣੇ ਪਾਸੇ ਫੂਕ ਲੈਂਦੇ ਐ। ਇਹੀ ਕਿਰਪਾਲ ਨਾਲ ਹੋਇਆ। ਮਸਾਂ ਜ਼ਿੰਦਗੀ ਲੀਹ 'ਤੇ ਆਈ ਸੀ। ਉੱਧਰ ਡਰਾਈਵਰ ਨੇ ਉਹਨੂੰ ਨਸ਼ੇ 'ਤੇ ਲਾ ਦਿੱਤਾ। ਪੋਸਤ ਖਾਂਦਾ ਖਾਂਦਾ ਲੋਮੋਲੇਟ ਦੇ ਪੱਤੇ ਵੀ ਖਾਣ ਲੱਗ ਪਿਆ। ਗੋਲੀਆਂ 'ਤੇ ਉਹਨੂੰ ਲਾਇਆ ਸੀ ਵੀਰੋ ਦੇ ਪ੍ਰਾਹੁਣੇ ਸੁਰਜਨ ਸਿੰਘ ਨੇ, ਕਿਉਂਕਿ ਕਿਰਪਾਲ ਮਾਲਦਾਰ ਅਸਾਮੀ ਸੀ। ਸੁਰਜਨ ਹੱਥੋਂ ਕਿਵੇਂ ਜਾਣ ਦਿੰਦਾ? ਨਾਲੇ ਕਿਰਪਾਲ ਤਾਂ ਉਹਦੇ ਲਈ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਸੀ। ਸੁਰਜਨ ਨੇ ਕਿਰਪਾਲ ਨੂੰ ਐਸਾ ਘਰ ਦੀ ਦਾਰੂ 'ਤੇ ਲਾਇਆ ਕਿ ਉਹ ਕਿੰਨੇ-ਕਿੰਨੇ ਦਿਨ ਵੀਰੋ ਦੇ ਸਹੁਰੀਂ ਬੈਠਾ ਰਹਿੰਦਾ। ਹੁਣ ਕਿਰਪਾਲ ਦੇ ਘਰ ਇੱਕ ਪੁੱਤ ਵੀ ਜਨਮ ਲੈ ਚੁੱਕਾ ਸੀ, ਜਿਸ ਦਾ ਨਾਂ ਉਸ ਨੇ ਬੰਤ ਰੱਖਿਆ। ਵਕਤ ਗੁਜ਼ਰ ਰਿਹਾ ਸੀ, ਪਰ ਹੁਣ ਉਹਨੇ ਸਿੰਮੀ ਵੱਲ ਧਿਆਨ ਦੇਣਾ ਛੱਡ ਦਿੱਤਾ। ਸਿੰਮੀ ਉਹਨੂੰ ਬੜਾ ਸਮਝਾਉਣ ਦਾ ਯਤਨ ਕਰਦੀ, ਪਰ ਕਿਰਪਾਲ ਦੇ ਕੰਨ 'ਤੇ ਜੂੰ ਤੱਕ ਨਾ ਸਰਕਦੀ। ਜੇ ਵੀਰੋ ਗੁਰਸਿੱਖ ਕੋਲ ਵੀਰੋ ਤੇ ਘਰਵਾਲੇ ਦੀ ਸ਼ਿਕਾਇਤ ਕਰਦੀ ਤਾਂ ਉਲਟਾ ਸਿੰਮੀ 'ਤੇ ਗੁੱਸੇ ਹੋ ਜਾਂਦਾ ਕਿ ਤੂੰ ਮੇਰੀ ਧੀ ਦਾ ਘਰ ਉਜਾੜਨਾ ਚਾਹੁੰਦੀ ਐਂ। ਸਿੰਮੀ ਵਿਚਾਰੀ ਰੋ ਕੇ ਦਿਲ ਹੌਲਾ ਕਰ ਲੈਂਦੀ ਐ। ਦੁੱਖ ਰੋਂਦੀ ਤਾਂ ਕਿਸ ਕੋਲ ਰੋਂਦੀ, ਮਾਪੇ ਤਾਂ ਉਹ ਕਿਰਪਾਲ ਖਾਤਰ ਪਿੱਛੇ ਛੱਡ ਆਈ ਸੀ। ਕਰਮਜੀਤ ਤੇ ਬਲਵੰਤ ਨੂੰ ਦੇਖ ਕੇ ਕੁਝ ਹੌਸਲਾ ਹੋ ਜਾਂਦਾ ਉਸਨੂੰ। ਇੱਕ ਦਿਨ ਤਾਂ ਨਸ਼ੇ ਵਿੱਚ ਧੁੱਤ ਕਿਰਪਾਲ ਨੇ ਡੰਡਾ ਫੜ ਕੇ ਉਸਨੂੰ ਬੁਰੀ ਤਰ੍ਹਾਂ ਕੁੱਟ ਸੁੱਟਿਆ। ਉਹ ਕਿੰਨਾ ਚਿਰ ਵਿਚਾਰੀ ਸਿਰਹਾਣੇ ਵਿੱਚ ਮੂੰਹ ਲੈ ਕੇ ਰੋਂਦੀ ਰਹੀ। ਗਾਲੀ-ਗਲੋਚ ਤਾਂ ਕਿਰਪਾਲ ਦਾ ਨਿੱਤ ਦਾ ਕੰਮ ਹੋ ਗਿਆ ਸੀ, ਪਰ ਇੱਕ ਦਿਨ ਤਾਂ ਸੁਰਜਨ ਦੀ ਚੁੱਕ ਵਿੱਚ ਆ ਕੇ ਕਿਰਪਾਲ ਨੇ ਹੱਦ ਹੀ ਕਰ ਦਿੱਤੀ ਸੀ। ਪਿਛਲੇ ਭਾਗ ਵਿੱਚ ਪੜ੍ਹਿਆ ਕਿ ਕਿਰਪਾਲ ਨੇ ਕਿਵੇਂ ਆਪਣੀ ਟਰਾਂਸਪੋਰਟ ਦਾ ਕੰਮ ਸ਼ੁਰੂ ਕਰ ਲਿਆ ਤੇ ਬਾਅਦ ਵਿੱਚ ਕਿੰਜ ਉਹ ਭੈੜੀ ਸੰਗਤ ਦਾ ਸ਼ਿਕਾਰ ਹੋ ਗਿਆ ਸੀ। ਉਹਦੇ ਘਰ ਇੱਕ ਧੀ ਕਰਮਜੀਤ ਤੇ ਪੁੱਤਰ ਬਲਵੰਤ ਨੇ ਜਨਮ ਲਿਆ। ਕਿਵੇਂ ਆਪਣੇ ਭਣੋਈਏ ਦੀ ਚੁੱਕ ਵਿੱਚ ਆ ਕੇ ਸਿੰਮੀ ਨੂੰ ਮਾਰਨਾ-ਕੁੱਟਣਾ ਸ਼ੁਰੂ ਕਰ ਦਿੱਤਾ। ਅੱਜ ਤਾਂ ਕਿਰਪਾਲ ਨੇ ਹੱਦ ਹੀ ਕਰ ਦਿੱਤੀ। ਉਹ ਤਾਂ ਆਪਣਾ ਸਮਾਨ ਚੁੱਕ ਕੇ ਆਪਣੀ ਭੈਣ ਵੀਰੋ ਕੋਲ ਰਹਿਣ ਚਲਾ ਗਿਆ। ਹੁਣ ਕਿਰਪਾਲ ਦੇ ਹਿੱਸੇ ਦੀ ਪੈਲੀ ਵੀ ਉਹ ਵਾਹੁੰਦੇ ਸਨ ਤੇ ਟਰੱਕਾਂ ਦਾ ਹਿਸਾਬ-ਕਿਤਾਬ ਵੀ ਉਹੀ ਕਰਦੇ ਸਨ।
ਸਿੰਮੀ ਦਾ ਸਭ ਕੁਝ ਬਰਬਾਦ ਹੋ ਚੁੱਕਾ ਸੀ। ਪਰ ਕਹਿੰਦੇ ਐ, ਜੇ ਔਰਤ ਸੀਤਾ ਮਾਤਾ ਵਾਂਗ ਭੋਲੀ ਐ, ਉੱਥੇ ਉਹ ਦੁਰਗਾ ਦਾ ਰੂਪ ਲੈਣ ਲੱਗੀ ਵੀ ਦੇਰ ਨਹੀਂ ਲਾਉਂਦੀ। ਨਾਲੇ ਸਿੰਮੀ ਤਾਂ ਜੰਮੀ ਪਲੀ ਕਲਕੱਤੇ ਸ਼ਹਿਰ ਦੀ ਸੀ, ਜਿੱਥੇ ਦੁਰਗਾ ਦੇਵੀ ਨੂੰ ਕਾਲੀ ਮਾਤਾ ਦੇ ਰੂਪ ਵਿੱਚ ਪੂਜਿਆ ਜਾਂਦਾ ਹੈ। ਜਦੋਂ ਉਹਦੀ ਕਮਾਈ ਦਾ ਕੋਈ ਸਾਧਨ ਨਾ ਰਿਹਾ, ਭੁੱਖ ਨਾਲ ਬੱਚੇ ਵਿਲਕਣ ਲੱਗੇ ਤਾਂ ਉਹਨੇ ਇੱਕ ਘਰ ਛੱਡਣ ਦਾ ਫੈਸਲਾ ਲਿਆ। ਬੱਚਿਆਂ ਨੂੰ ਲਾ ਲਾ ਕੇ ਸ਼ਹਿਰ ਜਾ ਕੇ ਇੱਕ ਕਮਰਾ ਕਿਰਾਏ 'ਤੇ ਲੈ ਲਿਆ। ਪੜ੍ਹੀ ਲਿਖੀ ਹੋਣ ਕਰਕੇ ਉਹਨੂੰ ਬੀ ਐਸ ਐਨ ਐਲ ਮਤਲਬ ਭਾਰਤ ਸੰਚਾਰ ਨਿਗਮ ਲਿਮਟਿਡ ਵਿੱਚ ਕਸਟਮੇਕਰ ਦੀ ਨੌਕਰੀ ਮਿਲ ਗਈ। ਉਹਨੇ ਆਪਣੀ ਜ਼ਿੰਦਗੀ ਸ਼ੁਰੂ ਤਾਂ ਕਰ ਦਿੱਤੀ, ਪਰ ਕਿਰਪਾਲ ਦੀ ਉਹਨੂੰ ਬਹੁਤ ਫਿਕਰ ਰਹਿੰਦੀ, ਕਿਉਂਕਿ ਔਰਤ ਦਾ ਮਨ ਅਜਿਹੀ ਮਿੱਟੀ ਦਾ ਬਣਿਆ ਹੁੰਦਾ ਹੈ ਜਿਸ 'ਤੇ ਜੋ ਪਹਿਲੇ ਇਨਸਾਨ ਦੀਆਂ ਪੈੜਾਂ ਪੈ ਜਾਣ, ਉਹ ਸਾਰੀ ਉਮਰ ਫੇਰ ਮਿਟਦੀਆਂ ਨਹੀਂ ਹੁੰਦੀਆਂ। ਇਹ ਪੈੜਾਂ ਸਨ ਕਿਰਪਾਲ ਦੀਆਂ, ਪਰ ਕਿਰਪਾਲ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ ਕਿ ਉਹ ਨਸ਼ੇ ਵਿੱਚ ਮਸਤ ਰਹਿੰਦਾ। ਵੀਰੋ ਤੇ ਸੁਰਜਨ, ਉਹਨਾਂ ਦੇ ਬੱਚੇ ਪਾਲੀ ਤੇ ਤਾਰਾ ਆਪਣੇ ਮਾਮੇ ਕਿਰਪਾਲ ਦੀ ਕਮਾਈ 'ਤੇ ਪੂਰੀ ਐਸ਼ ਕਰਦੇ ਸਨ। ਉੱਧਰ ਸਿੰਮੀ ਰੋਜ਼ ਕਿਰਪਾਲ ਦੀ ਰਾਹ ਵੇਖਦੀ ਰਹਿੰਦੀ, ਪਰ ਵੀਰੋ ਤੇ ਸੁਰਜਨ ਕਿਰਪਾਲ ਦੇ ਦਿਮਾਗ ਵਿੱਚ ਜ਼ਹਿਰ ਭਰਦੇ ਗਏ। ਸੁਣਿਆ ਬਈ ਸ਼ਹਿਰ ਰਹਿੰਦੀ ਐ ਹੁਣ, ਕੀ ਪਤਾ ਉੱਥੇ ਕਿੰਨੇ ਖਸਮ ਕੀਤੇ ਹੋਣਗੇ ਜੋ ਉਹਦਾ ਖਰਚਾ ਚੱਕ ਰਹੇ ਐ। ਗੁਜ਼ਾਰੇ ਤਾਂ ਅੱਗ ਲੱਗਣੇ ਪਿੰਡ 'ਚ ਨਹੀਂ ਹੁੰਦੇ, ਸ਼ਹਿਰ ਵਿੱਚ ਕੀ ਹੋਣੇ ਆ, ਜਿੱਥੇ ਪੰਜ ਸੌ ਦਾ ਨੋਟ ਸੌ ਚੱਲਦਾ। ਪਰ ਜੋ ਬੱਚੇ ਵਧੀਆ ਸਕੂਲ ਵਿੱਚ ਪੜ੍ਹਾ ਰਹੀ ਐ, ਕਿਤੇ ਤਾਂ ਦੋ ਨੰਬਰ ਦੀ ਕਮਾਈ ਆਉਂਦੀ ਹੋਊਗੀ। ਪਰ ਸਿੰਮੀ ਤਾਂ ਆਪਣੇ ਢਿੱਡ ਨੂੰ ਗੰਢਾਂ ਮਾਰ ਕੇ ਆਪਣਾ ਪਾਉਣਾ ਹੰਢਾਉਣਾ ਤਿਆਗ ਕੇ ਬੱਚੇ ਪੜ੍ਹਾ ਰਹੀ ਸੀ। ਮਹਿੰਗੀਆਂ ਕਾਰਾਂ ਵਿੱਚ ਦਫ਼ਤਰ ਜਾਣ ਵਾਲੀ ਸਿੰਮੀ ਹੁਣ ਆਟੋ ਦਾ ਕਿਰਾਇਆ ਵੀ ਬਚਾਉਣ ਮਾਰੀ ਧੁੱਪ ਵਿੱਚ ਤੁਰ ਕੇ ਕੰਮ 'ਤੇ ਜਾਂਦੀ ਸੀ। ਕਰਮਜੀਤ ਤਾਂ ਸੁੱਖ ਨਾਲ ਹੁਣ ਦਸਵੀਂ ਵਿੱਚ ਹੋ ਗਈ ਤੇ ਬਲਵੰਤ ਅੱਠਵੀਂ ਵਿੱਚ। ਸਿੰਮੀ ਨੂੰ ਜਦੋਂ ਵੀਰੋ ਵੱਲੋਂ ਕਿਰਪਾਲ ਨੂੰ ਕਹੀਆਂ ਗੱਲਾਂ ਦਾ ਪਤਾ ਲੱਗਿਆ ਤਾਂ ਉਹਨਾਂ ਦਾ ਮੂੰਹ ਬੰਦ ਕਰਨ ਲਈ ਪਿੰਡ ਆਪਣੇ ਸਹੁਰੇ ਗੁਰਮੁਖ ਸਿੰਘ ਨੂੰ ਕੋਲ ਲੈ ਆਈ, ਤਾਂ ਕਿ ਲੋਕ ਇਹ ਨਾ ਕਹਿਣ ਕਿ ਇਕੱਲੀ ਰਹਿੰਦੀ ਐ। ਏਦਾਂ ਹੀ ਵਕਤ ਬੀਤਦਾ ਜਾ ਰਿਹਾ ਸੀ। ਕਰਮਜੀਤ ਹੁਣ ਵਿਆਹੁਣ ਯੋਗ ਹੋ ਚੁੱਕੀ ਸੀ। ਅੱਜ ਉਹਨੂੰ ਵੇਖਣ ਵਾਲਿਆਂ ਨੇ ਆਉਣਾ ਸੀ। ਸਿੰਮੀ ਖੜ੍ਹੀ ਕਿਰਪਾਲ ਦਾ ਇੰਤਜ਼ਾਰ ਕਰ ਰਹੀ ਸੀ। ਅਚਾਨਕ ਇੱਕ ਲਾਲ ਰੰਗ ਦੀ ਮਰੂਤੀ ਕਾਰ ਆ ਕੇ ਉਹਦੇ ਬਾਹਰ ਵਿੱਚ ਰੁਕੀ। ਪਿਛਲੇ ਭਾਗ ਵਿੱਚ ਪੜ੍ਹਿਆ ਕਿਵੇਂ ਕਿਰਪਾਲ ਆਪਣੀ ਭੈਣ ਤੇ ਜੀਜੇ ਦੀ ਚੁੱਕ ਵਿੱਚ ਆ ਕੇ ਘਰ ਛੱਡ ਗਿਆ ਸੀ ਤੇ ਸਿੰਮੀ ਨੇ ਬੱਚੇ ਪਾਲਣ ਲਈ ਸ਼ਹਿਰ ਨੌਕਰੀ ਕਰ ਲਈ ਸੀ। ਗੁਰਮੁਖ ਸਿੰਘ ਨੂੰ ਵੀ ਆਪਣੇ ਕੋਲ ਲੈ ਗਈ ਸੀ। ਬੱਚੇ ਵੱਡੇ ਹੋ ਚੁੱਕੇ ਸਨ। ਅੱਜ ਕਰਮਜੀਤ ਨੂੰ ਵੇਖਣ ਵਾਲੇ ਆ ਰਹੇ ਸੀ। ਸਿੰਮੀ ਬੂਹੇ ਵਿੱਚ ਖੜ੍ਹੀ ਕਿਰਪਾਲ ਨੂੰ ਉਡੀਕ ਰਹੀ। ਅਚਾਨਕ ਇੱਕ ਲਾਲ ਕਾਰ ਆ ਕੇ ਸਿੰਮੀ ਦੇ ਘਰ ਅੱਗੇ ਰੁਕੀ। ਸਿੰਮੀ ਦਾ ਚਿਹਰਾ ਖਿੜ ਗਿਆ, ਕਿਉਂਕਿ ਕਿਰਪਾਲ ਕੋਲ ਇਹੀ ਲਾਲ ਕਾਰ ਸੀ। ਜਦ ਅੰਦਰੋਂ ਸਿਰਫ਼ ਵੀਰੋ, ਸੁਰਜਨ ਤੇ ਉਹਨਾਂ ਦੇ ਬੱਚੇ ਪਾਲੀ ਤੇ ਤਾਰਾ ਨਿਕਲੇ, ਸਿੰਮੀ ਦੇ ਚਿਹਰੇ 'ਤੇ ਆਈ ਮੁਸਕਾਨ ਉੱਡ-ਪੁੱਡ ਗਈ। ਉਹਦਾ ਖਿੜਿਆ ਚਿਹਰਾ ਮੁਰਝਾ ਗਿਆ, ਜਿਵੇਂ ਕਿਸੇ ਦੇ ਛੂਹਣ ਨਾਲ ਲਾਜਵੰਤੀ ਦਾ ਬੂਟਾ ਮੁਰਝਾ ਜਾਂਦਾ ਹੈ। ਉਹਦੀਆਂ ਉਮੀਦਾਂ ਵਾਲਾ ਫੁੱਲ ਝੜ ਗਿਆ ਆਸ ਦੀ ਟਾਹਣੀ ਤੋਂ ਤੇ ਪਿੱਛੇ ਸਿਰਫ਼ ਕੰਡੇ ਹੀ ਰਹਿ ਗਏ ਸਨ। ਉਹੀ ਕੰਡੇ ਜੋ ਪਿਛਲੇ ਕਈ ਸਾਲਾਂ ਤੋਂ ਉਹਨੂੰ ਜ਼ਖ਼ਮੀ ਕਰਦੇ ਆ ਰਹੇ ਸਨ। ਪਰ ਸਿਆਣੇ ਕਹਿੰਦੇ, ਜਿੱਥੇ ਕੁਝ ਨਾ ਕਰ ਸਕਦੇ ਹੋਵੋ, ਉਹ ਸਬਰ ਕਰ ਲਓ। ਸਿੰਮੀ ਅੱਖਾਂ ਪੂੰਝਦੀ ਸਬਰ ਦਾ ਪੱਲਾ ਫੜ ਕੇ ਵੀਰੋ ਤੇ ਸੁਰਜਨ ਨੂੰ ਮਿਲਣ ਲੱਗ ਗਈ। ਪਾਲੀ ਤੇ ਤਾਰਾ ਬੋਲੇ, "ਮਾਮੀ, ਬੜਾ ਕਿਹਾ ਸੀ ਅਸੀਂ ਮਾਮੇ ਨੂੰ ਚੱਲ ਸਾਡੇ ਨਾਲ, ਉਹ ਮੰਨਿਆ ਹੀ ਨਹੀਂ।" ਮਗਰ ਵੀਰੋ ਨੇ ਵੀ ਹਾਮੀ ਭਰ ਦਿੱਤੀ, "ਹਾਂ ਭਾਬੀ, ਮੈਂ ਬੜਾ ਕਿਹਾ ਕਿ ਚੱਲ ਵੀਰੇ, ਆਪਣੀ ਕਰਮਜੀਤ ਨੂੰ ਵੇਖਣ ਵਾਲਿਆਂ ਨੇ ਆਉਣਾ, ਉਹ ਕਹਿੰਦਾ ਮੈਂ ਨਹੀਂ ਪੈਰ ਪਾਉਣਾ ਉਸ ਘਰ ਵਿੱਚ। ਪਤਾ ਨਹੀਂ ਭਾਬੀ ਕੀਹਦੇ ਨਜ਼ਰ ਲੱਗ ਗਈ ਸਾਡੇ ਹੱਸਦੇ ਵੱਸਦੇ ਘਰ ਨੂੰ।" "ਚੱਲ ਕੋਈ ਨਾ ਵੀਰੋ, ਜੇ ਉਹ ਨਹੀਂ ਆਉਣਾ ਚਾਹੁੰਦਾ ਤਾਂ ਕੋਈ ਜ਼ੋਰ ਥੋੜ੍ਹੀ ਐ।" ਸਿੰਮੀ ਅੱਖਾਂ ਪੂੰਝਦੀ ਬੋਲੀ। ਦਰਅਸਲ ਕਿਰਪਾਲ ਤਾਂ ਸਵੇਰ ਦਾ ਹੀ ਤਿਆਰ ਬੈਠਾ ਸੀ ਆਉਣ ਨੂੰ। ਵੀਰੋ ਤੇ ਸੁਰਜਨ ਉਹਨੂੰ ਚਾਹ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਅੰਦਰ ਬੰਦ ਕਰ ਆਏ ਸਨ। ਕਰਮਜੀਤ ਨੂੰ ਵੇਖਣ ਆਏ ਪਸੰਦ ਕਰ ਗਏ ਤੇ ਸ਼ਗਨ ਵੀ ਪਾ ਗਏ ਸਨ। ਵਿਆਹ ਲਈ ਅਗਲੇ ਸਾਲ ਮਾਘ ਦੀ ਛੱਬੀ ਤਰੀਕ ਪੱਕੀ ਕਰ ਗਏ ਸਨ। ਸਭ ਆਪੋ ਆਪਣੇ ਘਰ ਚਲੇ ਗਏ। ਵੀਰੋ ਤੇ ਸੁਰਜਨ ਦੇ ਜਾਂਦਿਆਂ ਨੂੰ ਵੀ ਹਾਲੇ ਕਿਰਪਾਲ ਸੁੱਤਾ ਪਿਆ ਸੀ। ਕੁਝ ਚਿਰ ਬਾਅਦ ਉਹ ਉੱਠਿਆ ਤੇ ਬੋਲਿਆ, "ਵੀਰੋ, ਅੱਜ ਆਪਣੀ ਕਰਮੀ ਨੂੰ ਵੇਖਣ ਵਾਲਿਆਂ ਨੇ ਆਉਣਾ ਸੀ, ਤੁਸੀਂ ਜਾਣਾ ਨਹੀਂ?" "ਵੀਰੇ, ਉਹ ਤਾਂ ਸ਼ਗਨ ਵੀ ਪਾ ਗਏ, ਤੂੰ ਸੁੱਤਾ ਹੀ ਨਹੀਂ ਉੱਠਿਆ। ਕਿੰਨਾ ਉਠਾਇਆ ਤੈਨੂੰ।" "ਵੀਰੋ, ਪਤਾ ਨਹੀਂ ਕਿਉਂ ਇੰਨੀ ਨੀਂਦ ਆ ਗਈ। ਤੁਸੀਂ ਚੰਗਾ ਕੀਤਾ ਜੋ ਮੇਰੀ ਜਗ੍ਹਾ ਫਰਜ਼ ਨਿਭਾ ਆਏ। ਤੁਹਾਡਾ ਇਹੀ ਦੇਣ ਕਿੱਥੇ ਦੇਊਂਗਾ ਮੈਂ, ਜਿੰਨਾ ਮੇਰੀ ਧੀ ਦੀ ਲਾਜ ਰੱਖ ਲਈ।" ਕਿਰਪਾਲ ਸੱਚ ਤੋਂ ਅਣਜਾਣ ਸੀ ਹਾਲੇ। ਸਿੰਮੀ ਦੇ ਪੁੱਤਰ ਬਲਵੰਤ ਨੂੰ ਅੱਜ ਪਿਓ ਦੀ ਬੜੀ ਘਾਟ ਮਹਿਸੂਸ ਹੋਈ। ਉਹਨੇ ਸਿੰਮੀ ਨੂੰ ਕਿਹਾ, "ਮੰਮੀ, ਜੇ ਤੁਸੀਂ ਗੁੱਸੇ ਨਾ ਹੋਵੋ ਤਾਂ ਮੈਂ ਡੈਡੀ ਨੂੰ ਲੈ ਆਵਾਂ ਭੂਆ ਪਿੰਡ ਜਾ ਕੇ।" ਸਿੰਮੀ ਉਹਦਾ ਮੱਥਾ ਚੁੰਮਦੀ ਬੋਲੀ, "ਦੱਸ ਪੁੱਤ, ਭਲਾ ਮੈਂ ਕਿਉਂ ਗੁੱਸੇ ਹੋਣਾ ਭਲਾ, ਜੇ ਮੰਨਦਾ ਤਾਂ ਲੈ ਆ ਜਾ ਕੇ।" ਬਲਵੰਤ ਜਾ ਕੇ ਕਿਰਪਾਲ ਨੂੰ ਲੈ ਆਇਆ ਸੀ। ਇੱਕ ਵਾਰ ਫੇਰ ਸਿੰਮੀ ਦੇ ਵਿਹੜੇ ਖੁਸ਼ੀਆਂ ਵਾਪਸ ਆ ਗਈਆਂ ਸਨ। ਪਰ ਖੁਸ਼ੀਆਂ ਕਦ ਤੱਕ ਰੁਕਦੀਆਂ, ਕਦੋਂ ਤੱਕ ਉਹਦੇ ਹੰਝੂ ਰੁਕੇ। ਕਿਰਪਾਲ ਦੇ ਆਉਣ ਨਾਲ ਇੱਕ ਵਾਰ ਤਾਂ ਸਿੰਮੀ ਦੀ ਬੇਰੰਗ ਜ਼ਿੰਦਗੀ ਵਿੱਚ ਬਹਾਰਾਂ ਆ ਗਈਆਂ ਸਨ। ਜਿਵੇਂ ਪੋਹ-ਮਾਘ ਦੇ ਝੰਬੇ ਰੁੱਖਾਂ ਉੱਤੇ ਚੇਤ-ਵਿਸਾਖ ਵਿੱਚ ਹਰਿਆਲੀ ਪਰਤ ਆਉਂਦੀ ਹੈ, ਜਿਵੇਂ ਕਿਸੇ ਔੜਾਂ ਮਾਰੀ ਧਰਤੀ ਨੂੰ ਮੀਂਹ ਦਾ ਪਾਣੀ ਮਿਲ ਜਾਂਦਾ ਹੈ। ਪਰ ਸਿੰਮੀ ਤਾਂ ਜਿਵੇਂ ਰੱਬ ਤੋਂ ਹੱਥ ਵਿੱਚ ਖੁਸ਼ੀਆਂ ਵਾਲੀ ਲਕੀਰ ਲਿਖਾਉਣੀ ਭੁੱਲ ਗਈ ਸੀ। ਜਦ ਦਾ ਕਿਰਪਾਲ ਆਇਆ ਸੀ, ਸੁਰਜਨ ਨੇ ਰੋਜ਼ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਸੀ। ਉਹ ਕਿਰਪਾਲ ਨੂੰ ਲੈ ਕੇ ਬਾਹਰ ਗੱਡੀ ਦੀਆਂ ਲਾਈਨਾਂ 'ਤੇ ਬੈਠਾ ਘੰਟਾ-ਘੰਟਾ ਪਤਾ ਨਹੀਂ ਕੀ ਪੱਟੀਆਂ।
ਪੜ੍ਹਾਉਂਦਾ ਰਹਿੰਦਾ। ਇੱਕ ਦੋ ਵਾਰ ਤਾਂ ਵੀਰੋ ਵੀ ਆ ਕੇ ਫੂਕਾਂ ਮਾਰ ਗਈ ਕਿਰਪਾਲ ਦੇ ਕੰਨ ਵਿੱਚ, "ਵੀਰੇ, ਜਦੋਂ ਦਾ ਤੂੰ ਆਇਆਂ, ਪਾਲੀ ਨੇ ਤਾਂ ਰੋਟੀ ਨਹੀਂ ਖਾਧੀ ਤੇ ਤਾਰਾ ਤਾਂ ਓਦਾਂ ਹੀ ਘਰ ਨਹੀਂ ਵੜਿਆ। ਕਹਿੰਦਾ ਮਾਮੇ ਕਿਰਪਾਲ ਬਿਨਾਂ ਤਾਂ ਮੈਨੂੰ ਘਰ ਵੱਢ ਖਾਣ ਨੂੰ ਐ। ਬਾਈ, ਜੇ ਮੇਰੇ ਲਈ ਨਹੀਂ ਤਾਂ ਘੱਟੋ-ਘੱਟ ਆਪਣੇ ਭਾਣਜੇ-ਭਾਣਜੀ ਖਾਤਰ ਹੀ ਇੱਕ ਗੇੜਾ ਮਾਰ ਲਾ। ਤੇਰੇ ਵਿੱਚ ਤਾਂ ਜਾਨ ਵੱਸਦੀ ਉਹਨਾਂ ਦੀ।" ਵੀਰੋ ਦੀਆਂ ਗੱਲਾਂ ਦਾ ਅਸਰ ਹੋ ਗਿਆ ਸੀ ਕਿਰਪਾਲ 'ਤੇ। ਉਹ ਚੁੱਪ-ਚਾਪ ਉਸ ਭੈਣ ਨਾਲ ਤੁਰ ਪਿਆ ਜੋ ਬਚਪਨ ਵਿੱਚ ਕਿਹਾ ਕਰਦੀ ਸੀ, "ਬਾਈ, ਮੈਂ ਜਿੰਨਾ ਚਿਰ ਸਾਰੇ ਰਾਹ ਤੇਰਾ ਮੂੰਹ ਨਾ ਵੇਖਦੀ ਜਾਵਾਂ, ਮੈਨੂੰ ਅੱਗ ਲੱਗਣੀ ਏ, ਪੜ੍ਹਾਈ ਨਹੀਂ ਆਉਂਦੀ ਓਨਾ ਚਿਰ।" ਇੱਕ ਦਿਨ ਸਿੰਮੀ ਹਾਲੇ ਕੰਮ 'ਤੇ ਜਾਣ ਵਾਸਤੇ ਤਿਆਰ ਹੋ ਰਹੀ ਸੀ ਕਿ ਸਕੂਟਰ 'ਤੇ ਰੋਂਦੇ ਹੋਏ ਪਾਲੀ ਤੇ ਤਾਰਾ ਆ ਗਏ। ਪਾਲੀ ਸਿੰਮੀ ਦੇ ਗਲ ਨੂੰ ਚਿੰਬੜਦੀ ਬੋਲੀ, "ਮਾਮੀ, ਮਾਮਾ ਸਾਨੂੰ ਸਾਰਿਆਂ ਨੂੰ ਛੱਡ ਗਿਆ।" ਸਿੰਮੀ ਨੂੰ ਲੱਗਾ ਜਿਵੇਂ ਕਿਸੇ ਨੇ ਉਹਦਾ ਕਾਲਜਾ ਕੱਢ ਲਿਆ ਹੋਵੇ ਰੁੱਗ ਭਰ ਕੇ। ਉਹਨੂੰ ਚੱਕਰ ਆ ਗਿਆ। ਕਰਮਜੀਤ ਵੀ ਭੱਜ ਕੇ ਬਾਹਰ ਆ ਗਈ, "ਕੀ ਹੋਇਆ ਮੇਰੇ ਡੈਡੀ ਨੂੰ?" ਸਿੰਮੀ ਸੋਫੇ 'ਤੇ ਬੇਹੋਸ਼ ਹੋ ਕੇ ਡਿੱਗ ਪਈ। ਬਲਵੰਤ ਤੇ ਕਰਮਜੀਤ ਸਿੰਮੀ ਨੂੰ ਸਾਂਭਣ ਲੱਗਣ ਵਿੱਚ ਲੱਗ ਗਏ। ਗੁਰਮੁਖ ਸਿੰਘ ਪਾਲੀ ਤੇ ਤਾਰੇ ਨਾਲ ਹੀ ਚਲਾ ਗਿਆ। ਪੁੱਤ ਦੀ ਮੌਤ ਇੱਕ ਵਾਰੀ ਤਾਂ ਗੁਰਮੁਖ ਸਿੰਘ ਨੂੰ ਬਹੁਤ ਦੁਖੀ ਕਰ ਗਈ। ਵੀਰੋ ਦੇ ਘਰ ਮੰਜੇ 'ਤੇ ਕਿਰਪਾਲ ਦੀ ਲਾਸ਼ ਪਈ ਸੀ। ਦਰਅਸਲ ਹੋਇਆ ਇੰਜ ਸੀ ਕਿ ਹੁਣ ਕਿਰਪਾਲ ਨੇ ਸਿੰਮੀ ਕੋਲ ਵਾਪਸ ਜਾਣ ਦਾ ਫੈਸਲਾ ਕਰ ਲਿਆ। ਵੀਰੋ ਤੇ ਸੁਰਜਣ ਸਾਰੀ ਜ਼ਿੰਦਗੀ ਦੀ ਕਮਾਈ ਨੂੰ ਕਿੰਜ ਹੱਥ 'ਚੋਂ ਜਾਣ ਦਿੰਦੇ। ਉਹਨਾਂ ਨੇ ਵਿਉਂਤ ਨਾਲ ਕਿਰਪਾਲ ਦਾ ਕਤਲ ਕਰ ਦਿੱਤਾ ਸੀ। ਤਾਰੇ ਨੇ ਪਿੱਛੋਂ ਦੀ ਕਿਰਪਾਲ ਦੀਆਂ ਬਾਹਾਂ ਫੜ ਲਈਆਂ ਤੇ ਸੁਰਜਣ ਨੇ ਜਲਦੀ ਨਾਲ ਉਹਨੂੰ ਰੱਸੇ ਨਾਲ ਬੰਨ੍ਹ ਦਿੱਤਾ। ਉਹਨੂੰ ਰੱਸੇ ਨਾਲ ਬੰਨ੍ਹ ਦਿੱਤਾ ਸੀ। ਕਿਰਪਾਲ ਕੁਝ ਨਹੀਂ ਸੀ ਬੋਲ ਰਿਹਾ। ਉਹਨੇ ਵੀਰੋ ਨੂੰ ਇੱਕੋ ਗੱਲ ਆਖੀ ਸੀ ਕਿ ਵੀਰੋ, ਤੈਨੂੰ ਤਾਂ ਕਮਲੀਏ ਮੇਰਾ ਮੂੰਹ ਵੇਖੇ ਬਿਨਾਂ ਪੜ੍ਹਾਈ ਨਹੀਂ ਸੀ ਆਉਂਦੀ। ਲੱਗਦਾ ਮੇਰਾ ਮੂੰਹ ਵੇਖ ਕੇ ਤੂੰ ਕੁਝ ਜ਼ਿਆਦਾ ਹੀ ਪੜ੍ਹ ਲਿਖ ਗਈ ਐਂ। ਇੰਨਾ ਜ਼ਿਆਦਾ ਕਿ ਤੇਰੀਆਂ ਡਿਗਰੀਆਂ 'ਚ ਲਹੂ ਦੇ ਰਿਸ਼ਤੇ ਵੀ ਡੁੱਬ ਗਏ। ਉਹਨੇ ਬੰਨ੍ਹੇ ਪਏ ਕਿਰਪਾਲ ਨੂੰ ਬਿਜਲੀ ਦੀਆਂ ਤਾਰਾਂ ਲਾ ਦਿੱਤੀਆਂ। ਵੀਰੋ ਦੇ ਘਰ ਮੰਜੇ 'ਤੇ ਕਿਰਪਾਲ ਦੀ ਲਾਸ਼ ਪਈ ਸੀ। ਵੀਰੋ ਬਾਪੂ ਦੇ ਗਲ ਨੂੰ ਚੁੰਬੜਦੀ ਬੋਲੀ ਕਿ ਬਾਪੂ ਵੇ, ਆਪਾਂ ਪੱਟੇ ਗਏ, ਦੇਖ ਵੀਰਾ ਸਾਨੂੰ ਸਭ ਨੂੰ ਛੱਡ ਤੁਰ ਗਿਆ। ਉੱਠ ਵੀਰੇ, ਦੇਖ ਬਾਪੂ ਆਇਆ, ਉੱਠ ਕੇ ਗੱਲ ਤਾਂ ਕਰ। ਰੱਬਾ, ਤੂੰ ਮੈਨੂੰ ਚੱਕ ਲੈਂਦਾ ਜੇ ਤੈਨੂੰ ਇੰਨੀ ਭੁੱਖ ਸੀ। ਪਤਾ ਨਹੀਂ ਬਾਪੂ ਕਿਹੜਾ ਬੋਝ ਸੀ ਵੀਰੇ 'ਤੇ। ਅਸੀਂ ਤਾਂ ਘਰ ਨਹੀਂ ਸਾਂ, ਸਲਫਾਸ ਦੀਆਂ ਗੋਲੀਆਂ ਖਾ ਗਿਆ। ਆਹ ਦੇਖ, ਹਾਲੇ ਵੀ ਮੰਜੇ ਕੋਲ ਦੋ ਗੋਲੀਆਂ ਡਿੱਗੀਆਂ ਪਈਆਂ। ਵੀਰੋ ਬਾਪੂ ਨੂੰ ਗੋਲੀਆਂ ਦਿਖਾਉਂਦੀ ਸੱਚੀ ਬਣਦੀ ਬੋਲੀ। ਬਾਪੂ ਧੱਕੇ ਨਾਲ ਵੀਰੋ ਨੂੰ ਪਰ੍ਹਾਂ ਕਰਦਾ ਬੋਲਿਆ, "ਇਹ ਮੇਰਾ ਖੂਨ ਐ, ਮੇਰਾ ਹੋ ਨਹੀਂ ਸਕਦਾ ਕਿ ਖ਼ੁਦਕੁਸ਼ੀ ਕਰ ਜਾਵੇ। ਤੂੰ ਇਹਨੂੰ ਮਾਰ ਕੇ ਕਹਿ ਰਹੀ ਐਂ ਕਿ ਖ਼ੁਦਕੁਸ਼ੀ ਕਰ ਗਿਆ। ਇਹ ਸ਼ੇਰ ਸੀ ਮੇਰਾ ਸ਼ੇਰ।
ਤੇ ਵੀਰੋ, ਸ਼ੇਰ ਕਦੇ ਖੁਦਕੁਸ਼ੀਆਂ ਨਹੀਂ ਕਰਦੇ। ਬਾਪੂ ਦੇ ਮੂੰਹੋਂ ਨਿਕਲੇ ਬੋਲਾਂ ਨੇ ਵੀਰੋ ਦੇ ਪੈਰਾਂ ਥੱਲੋਂ ਧਰਤੀ ਖਿੱਚ ਲਈ, ਕਿਉਂਕਿ ਬਾਪੂ ਸਭ ਜਾਣ ਚੁੱਕਿਆ ਸੀ। ਇਹ ਗੱਲ ਸੁਰਜਨ ਤੇ ਵੀਰੋ ਲਈ ਖ਼ਤਰਾ ਬਣ ਸਕਦੀ ਸੀ। ਤਾਰੇ ਨੇ ਆਪਣੇ ਨਾਨੇ ਗੁਰਮੁਖ ਨੂੰ ਫੜ ਲਿਆ ਤੇ ਵੀਰੋ ਤੇ ਸੁਰਜਨ ਨੇ ਮਿੱਟੀ ਦਾ ਤੇਲ ਪਾ ਕੇ ਕਿਰਪਾਲ ਨੂੰ ਅੱਗ ਲਾ ਦਿੱਤੀ। ਪਿੱਛੋਂ ਆ ਰਹੀ ਸਿੰਮੀ ਤੇ ਕਰਮਜੀਤ ਤੇ ਬਲਵੰਤ ਨੇ ਜਦ ਵੀਰੋ ਦੇ ਘਰ ਅੱਗ ਦੀਆਂ ਲਾਟਾਂ ਨਿਕਲਦੀਆਂ ਦੇਖੀਆਂ, ਉਹ ਵੀ ਸਭ ਸਮਝ ਗਏ। ਉਹ ਨੇੜੇ ਲੱਗਦੇ ਥਾਣੇ ਵਿੱਚੋਂ ਪੁਲਿਸ ਲੈ ਕੇ ਪਹੁੰਚ ਗਏ। ਪੁਲਿਸ ਨੇ ਬੜੀ ਮੁਸ਼ਕਲ ਨਾਲ ਅੱਗ ਬੁਝਾਈ। ਕਿਰਪਾਲ ਅੱਧੇ ਤੋਂ ਵੱਧ ਸੜ ਚੁੱਕਾ ਸੀ। ਇਸ ਤੋਂ ਪਹਿਲਾਂ ਸਿੰਮੀ ਕੋਈ ਪੁਲਿਸ ਦੀ ਕਾਰਵਾਈ ਕਰਦੀ, ਗੁਰਮੁਖ ਸਿੰਘ ਨੇ ਪੱਗ ਸਿੰਮੀ ਦੇ ਪੈਰਾਂ 'ਤੇ ਰੱਖ ਦਿੱਤੀ। ਸਿੰਮੀ ਡਰ ਕੇ ਪਿੱਛੇ ਹੋ ਗਈ। ਬੋਲੀ, "ਇਹ ਕੀ ਕਰ ਰਹੇ ਹੋ ਬਾਪੂ ਜੀ?" "ਧੀਏ ਦੇਖ, ਜਾਣ ਵਾਲਾ ਤਾਂ ਤੁਰ ਗਿਆ, ਉਹਨੇ ਤਾਂ ਕਦੇ ਮੁੜਨਾ ਨਹੀਂ। ਇਹਨੂੰ ਅੰਦਰ ਕਰਵਾ ਕੇ ਕੀ ਲੱਭਣਾ ਆਪਾਂ ਨੂੰ? ਲੋਕ ਮਿਹਣੇ ਮਾਰਨਗੇ ਕਿ ਭਰਜਾਈ ਨੇ ਨਨਾਣ ਨੂੰ ਉਜਾੜਤਾ।" ਬਾਪੂ ਦੇ ਇਹਨਾਂ ਬੋਲਾਂ ਅੱਗੇ ਸਿੰਮੀ ਤੋਂ ਕੁਝ ਬੋਲ ਹੀ ਨਾ ਹੋਇਆ, ਜਿਵੇਂ ਉਹਦੀ ਜ਼ੁਬਾਨ ਠਾਕੀ ਗਈ ਹੋਵੇ। ਉਹਨੇ ਚੁੱਪਚਾਪ ਪੁਲਿਸ ਦੇ ਪੇਪਰਾਂ 'ਤੇ ਖੁਦਕੁਸ਼ੀ ਲਿਖ ਦਿੱਤਾ ਤੇ ਸਿੰਮੀ ਨੇ ਚੁੱਪਚਾਪ ਕਿਰਪਾਲ ਦੀ ਅੱਧ ਸੜੀ ਲਾਸ਼ ਐਂਬੂਲੈਂਸ ਵਿੱਚ ਰਖਵਾ ਲਈ। ਬਾਪੂ ਵੀਰੋ ਦੇ ਸਿਰ 'ਤੇ ਹੱਥ ਰੱਖਦਾ ਬੋਲਿਆ, "ਵੀਰੋ, ਕੁੱਖੋਂ ਜੰਮੇ ਰਿਸ਼ਤੇ ਤਾਂ ਬਹੁਤ ਦੇਖੇ ਸੀ, ਅੱਜ ਕੁੱਖੋਂ ਜੰਮੇ ਕਾਤਲ ਵੀ ਵਿਖਾ ਦਿੱਤੇ ਤੂੰ।" ਇੰਨਾ ਬੋਲ ਉਹ ਆਪਣੇ ਪੁੱਤ ਦੀ ਲਾਸ਼ ਨਾਲ ਐਂਬੂਲੈਂਸ ਵਿੱਚ ਬੈਠ ਕੇ ਗੇਟੋਂ ਬਾਹਰ ਹੋ ਗਿਆ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।